ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਹਫਤੇ ਮੈਂ ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਗ੍ਰੇ ਹੇਅਰਸ ਦੀ ਸਮੱਸਿਆ ਡਿਸਕਸ ਕੀਤੀ ਸੀ ਕਿ ਕੁਝ ਲੋਕ ਜਿਨ੍ਹਾਂ ਦੇ ਵਾਲ ਜਿਹੜੇ ਆ ਉਹ ਉਮਰ ਤੋਂ ਪਹਿਲਾਂ ਸਫੇਦ ਹੋ ਜਾਂਦੇ ਆ ਜਾਂ ਜਲਦੀ ਸਫੇਦ ਹੋਣੇ ਸ਼ੁਰੂ ਹੋ ਜਾਂਦੇ ਆ ਜਾਂ ਵਾਲ ਬਹੁਤ ਝੜਨੇ ਸ਼ੁਰੂ ਹੋ ਜਾਂਦੇ ਆ ਤੇ ਸਿਰ ਦੇ ਵਿੱਚ ਗੰਜਾਪਣ ਦਿਸਣਾ ਸ਼ੁਰੂ ਹੋ ਜਾਂਦਾ, ਉਹਨਾਂ ਦੇ ਲਈ ਮੈਂ ਇੱਕ ਰੈਮੇਡੀ ਦੱਸੀ ਸੀ ਕਿ ਤੁਸੀਂ ਕਿੰਜ ਇਹਨਾਂ ਵਾਲਾਂ ਨੂੰ ਉਮਰ ਤੋਂ ਪਹਿਲਾਂ ਝੜਨੋਂ ਵੀ ਰੋਕ ਸਕਦੇ ਹੋ ਤੇ ਸਫੇਦ ਹੋਣੋਂ ਵੀ ਰੋਕ ਸਕਦੇ ਹੋ। ਉਸ ਗੱਲਬਾਤ ਦੇ ਦੌਰਾਨ ਨਾ ਮੈਨੂੰ ਇੱਕ ਕਮੈਂਟ ਜਿਹੜਾ ਹੈ ਮੇਰੀ ਕਿਸੇ ਭੈਣ ਦਾ ਆਇਆ ਹੋਇਆ ਸੀ, ਜਿਨ੍ਹਾਂ ਨੇ ਕਿਹਾ ਹੋਇਆ ਸੀ ਕਿ ਤੁਹਾਡੇ ਆਪਣੇ ਵੀ ਜਿਹੜੇ ਫਰੰਟ ਦੇ ਹੇਅਰ ਨੇ ਉਹ ਘੱਟ ਨੇ, ਕੀ ਤੁਸੀਂ ਇਹ ਰੈਮੇਡੀ ਆਪਣੇ ਆਪ ਦੇ ਉੱਤੇ ਅਪਲਾਈ ਨਹੀਂ ਕੀਤੀ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਕਮੈਂਟ ਕੀਤਾ। ਇਹਦਾ ਮਤਲਬ ਕਿ ਸਾਡੀ ਜਿਹੜੀ ਆਡੀਅੰਸ ਹੈ ਉਹ ਕਿੰਨੀ ਸੁਹਿਰਦ ਹੈ, ਕਿੰਨੀ ਸਿਆਣੀ ਹੈ। ਮੈਂ ਹਮੇਸ਼ਾ ਇਹੀ ਗੱਲ ਕਹਿੰਦੀ ਹਾਂ ਕਿ ਕਿਸੇ ਦੇ ਉੱਤੇ ਵੀ, ਚਾਹੇ ਮੈਂ ਹੀ ਤੁਹਾਨੂੰ ਕੋਈ ਗੱਲ ਕਹਾਂ, ਉਹਨੂੰ ਇਸ ਤਰ੍ਹਾਂ ਬਿਨਾਂ ਮਤਲਬ ਕਿਸੇ ਜਾਣਕਾਰੀ ਤੋਂ ਤੁਹਾਨੂੰ ਉਹਨੂੰ ਅਪਲਾਈ ਨਹੀਂ ਕਰਨਾ ਚਾਹੀਦਾ। ਜਿਨ੍ਹਾਂ ਨੇ ਵੀ ਕਮੈਂਟ ਕੀਤਾ, ਮੈਂ ਤੁਹਾਨੂੰ ਗੱਲ ਜ਼ਰੂਰ ਦੱਸਣਾ ਚਾਹੁੰਦੀ ਹਾਂ ਜੀ। ਦੇਖੋ, ਦੁਨੀਆ ਦੇ ਵਿੱਚ ਨਾ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਪਹਿਲੇ ਉਹ ਹੁੰਦੇ ਨੇ ਜਿਨ੍ਹਾਂ ਦੇ ਲਈ ਕੁਝ ਚੀਜ਼ਾਂ ਸਮੱਸਿਆਵਾਂ ਹੁੰਦੀਆਂ ਨੇ, ਦੂਜੇ ਉਹ ਹੁੰਦੇ ਨੇ ਜਿਨ੍ਹਾਂ ਨੂੰ ਉਹਨਾਂ ਚੀਜ਼ਾਂ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਠੀਕ ਹੈ, ਮੈਂ ਉਹ ਦੂਜੀ ਕੈਟਾਗਰੀ ਵਾਲਾ ਪਰਸਨ ਆ। ਮਤਲਬ ਮੈਨੂੰ ਹਮੇਸ਼ਾ ਤੋਂ ਇਹ ਲੱਗਦਾ ਕਿ ਲੁੱਕਸ ਜਿਹੜੀਆਂ ਉਹ ਕੋਈ ਮੈਟਰ ਹੀ ਨਹੀਂ ਕਰਦੀਆਂ। ਤੁਹਾਡੇ ਕੋਲ ਜ਼ਿੰਦਗੀ 'ਚ ਹੋਰ ਕੰਮ ਜਿਹੜੇ ਆ, ਤੁਸੀਂ ਜੇ ਉਹਨਾਂ ਦੇ ਵਿੱਚ ਬਿਜ਼ੀ ਹੁੰਦੇ ਹੋ ਤਾਂ ਮਤਲਬ ਕੁਝ ਇੱਕ ਲੋਕੀ ਹੁੰਦੇ ਆ ਜਿਹੜੇ ਬਿਜ਼ੀ ਵੀ ਹੋਣ ਪਰ ਉਹ ਆਪਣੇ ਲੁੱਕਸ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਹੈ ਨਾ ਉਹ ਅਵੇਅਰ ਰਹਿੰਦੇ ਆ ਕਿ ਅਸੀਂ ਬਿਲਕੁਲ ਮਤਲਬ ਪਰਫੈਕਟ ਦਿਖੀਏ। ਤੇ ਸੱਚਮੁੱਚ ਕਈ ਲੋਕੀ ਜਿਹੜੇ ਉਹ ਬੜੇ ਸ਼ਾਨਦਾਰ ਸ਼ਖਸੀਅਤ ਦੇ ਮਾਲਕ ਹੁੰਦੇ ਆ, ਜਿਹੜੇ ਹਰ ਇੱਕ ਪਾਸੇ ਤੋਂ ਪਰਫੈਕਟ ਹੁੰਦੇ ਨੇ। ਪਰ ਮੈਂ ਦੂਜੀ ਕੈਟਾਗਰੀ ਦੇ ਵਿੱਚ ਹਾਂ। ਮੈਂ ਮਤਲਬ ਮੈਨੂੰ ਲੱਗਦਾ ਹੈ ਕਿ ਵੀ ਜਿਵੇਂ ਦਾ ਵੀ ਹੈਗਾ ਸਭ ਕੁਝ ਬਸ ਠੀਕ ਹੈ, ਪਰ ਜਿਹੜੀਆਂ ਰੈਮੇਡੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਹ ਮੈਂ ਤੁਹਾਡੇ ਨਾਲ ਐਕਸਪੈਰੀਮੈਂਟ ਕਰਕੇ ਹੀ ਸ਼ੇਅਰ ਕਰਦੀ ਹਾਂ। ਉਹ ਮੈਂ ਖੁਦ ਤੇ ਨਹੀਂ ਕਰਦੀ ਕਿਉਂਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਪਰ ਮੈਂ ਉਹ ਜਿਹੜੀਆਂ ਸਾਰੀਆਂ ਰੈਮੇਡੀਜ਼ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਹਾਂ ਉਹ ਪਹਿਲਾਂ ਐਕਸਪੈਰੀਮੈਂਟ ਕੀਤੀਆਂ ਹੁੰਦੀਆਂ, ਉਸ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਅੱਜ ਵੀ ਮੈਂ ਤੁਹਾਡੇ ਲਈ ਇੱਕ ਇਸ ਤਰ੍ਹਾਂ ਦੀ ਹੀ ਰੈਮੇਡੀ ਲੈ ਕੇ ਆਈ ਹਾਂ, ਜਿਹੜੀ ਜੇਕਰ ਤੁਸੀਂ ਮਤਲਬ ਤੁਹਾਡੇ ਉਮਰ ਤੋਂ ਪਹਿਲਾਂ ਵਾਲ ਸਫੇਦ ਹੋ ਰਹੇ ਹੈ ਤੇ ਤੁਸੀਂ ਕੋਈ ਵੀ ਬਾਜ਼ਾਰੂ ਕੈਮੀਕਲ ਵਾਲੀ ਡਾਈ ਜੇ ਆਪਣੇ ਵਾਲਾਂ ਦੇ ਉੱਤੇ ਨਹੀਂ ਲਾਉਣੀ ਚਾਹੁੰਦੇ ਨਹੀਂ ਲਾਉਣੀ ਚਾਹੁੰਦੇ ਤੇ ਮੈਂ ਇੱਕ ਐਡਵਾਈਸ ਵੀ ਦਊਂਗੀ ਕਿ ਲਗਾਇਓ ਵੀ ਨਾ, ਕਿਉਂਕਿ ਜੇ ਤੁਸੀਂ ਲਗਾ ਲਓਗੇ ਨਾ ਤਾਂ ਤੁਹਾਡੇ ਜਿਹੜੇ ਉਹ ਸਫੇਦ ਵਾਲ ਨੇ ਉਹ ਤਾਂ ਪਤਾ ਨਹੀਂ ਕਵਰ ਅਪ ਹੋਣੇ ਆ ਕਿ ਨਹੀਂ ਹੋਣੇ, ਕੁਝ ਸਮੇਂ ਲਈ ਹੋ ਜਾਣਗੇ, ਪਰ ਜਿਹੜੇ ਜਿੱਥੇ ਜਿੱਥੇ ਉਹ ਡਾਈ ਲੱਗ ਗਈ ਉਹਨੇ ਤੁਹਾਡੇ ਜਿਹੜੇ ਬਾਕੀ ਵੀ ਵਾਲ ਨੇ ਉਹਨਾਂ ਨੂੰ ਵੀ ਉਹਨੇ ਸਫੇਦ ਕਰ ਦੇਣਾ। ਤਾਂ ਇਸ ਕਰਕੇ ਬਾਜ਼ਾਰੂ ਡਾਈ ਤੁਸੀਂ ਵਾਲਾਂ ਦੇ ਉੱਤੇ ਨਾ ਕਰੋ। ਅੱਜ ਕੱਲ੍ਹ ਨਾ ਇੱਕ ਟ੍ਰੈਂਡ ਹੈ ਕਿ ਹਰ ਕਿਸੇ ਨੂੰ ਨਾ ਆਪਣੇ ਵਾਲਾਂ ਨੂੰ ਕੋਈ ਨਾ ਕੋਈ ਕਲਰ ਕਰਨਾ ਵਧੀਆ ਲੱਗਦਾ। ਮੈਨੂੰ ਵੀ ਨੈਚੁਰਲ ਜਿਹੜੇ ਬਰਗੰਡੀ ਜੇ ਵਾਲ ਆ ਨਾ, ਕੁਝ ਲੋਕਾਂ ਨੂੰ ਦੇ ਕੀਤੇ ਹੋਏ ਦੇਖ ਕੇ ਉਹ ਮੈਨੂੰ ਬੜੇ ਸੋਹਣੇ ਲੱਗਦੇ ਆ ਕਿ ਉਹ ਨੈਚੁਰਲ ਜਿਹਾ ਕਲਰ ਜਿਹੜਾ ਉਹਨਾਂ ਦਾ ਬਰਗੰਡੀ ਜਾਂ ਡਾਰਕ ਬਰਾਊਨ ਜਾਂ ਉਹ ਸ਼ੇਡ ਬਹੁਤ ਸੋਹਣਾ ਲੱਗਦਾ ਕੁਝ ਲੋਕਾਂ ਦੇ। ਪਰ ਹੁਣ ਇਸ ਸ਼ੇਡ ਨੂੰ ਅਸੀਂ ਕੈਮੀਕਲ ਦੇ ਨਾਲ ਵਾਲਾਂ ਦੇ ਉੱਤੇ ਅਪਲਾਈ ਨਹੀਂ ਕਰਨਾ, ਜਾਂ ਜੇਕਰ ਸਾਡੇ ਵਾਲ ਸਫੇਦ ਵੀ ਹੋ ਚੁੱਕੇ ਨੇ ਤਾਂ ਉਹਨਾਂ ਵਾਲਾਂ ਨੂੰ ਅਸੀਂ ਡਾਈ ਕਰਨਾ ਚਾਹੁੰਦੇ ਹਾਂ ਪਰ ਕਿਸੇ ਕੈਮੀਕਲ ਦੇ ਨਾਲ ਨਹੀਂ, ਤਾਂ ਉਹਦੇ ਲਈ ਹੀ ਅੱਜ ਮੈਂ ਇੱਕ ਰੈਮੇਡੀ ਲੈ ਕੇ ਆਈ ਹਾਂ। ਤਾਂ ਫਿਰ ਆਜੋ ਸ਼ੁਰੂਆਤ ਕਰਦੇ ਹਾਂ ਉਸ ਚੀਜ਼ ਨੂੰ ਬਣਾਉਣ ਦੀ। ਇਹ ਬਿਲਕੁਲ ਸੌ ਪ੍ਰਤੀਸ਼ਤ ਕੈਮੀਕਲ ਫ੍ਰੀ ਹੈ, ਬਿਲਕੁਲ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਇਹਨੂੰ ਚਾਹੇ ਤੁਹਾਡੇ ਵਾਲ ਕਾਲੇ ਨੇ ਤੁਸੀਂ ਤਾਂ ਵੀ ਅਪਲਾਈ ਕਰਕੇ ਦੇਖ ਸਕਦੇ ਹੋ, ਤੇ ਜੇਕਰ ਤੁਹਾਡੇ ਜਿਹੜੇ ਵਾਲ ਨੇ ਉਹ ਸਫੇਦ ਨੇ ਤੁਸੀਂ ਉਹਨਾਂ ਦੇ ਉੱਤੇ ਵੀ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਹੁਣ ਇਹਦੇ ਲਈ ਤੁਹਾਨੂੰ ਚਾਹੀਦਾ ਕੀ ਹੈ? ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈਗੀ ਹੈ ਉਹ ਹੈਗੀ ਹੈ ਨਾਰੀਅਲ ਦਾ ਤੇਲ। ਦੂਜੀ ਚੀਜ਼ ਤੁਹਾਨੂੰ ਚਾਹੀਦੀ ਹੈ ਹਲਦੀ, ਤੀਜਾ ਤੁਹਾਨੂੰ ਚਾਹੀਦੀ ਹੈ ਚਾਹ ਪੱਤੀ, ਚੌਥੇ ਤੁਹਾਨੂੰ ਚਾਹੀਦੀ ਹੈ ਹਰੀ ਮਹਿੰਦੀ ਤੇ ਪੰਜਵਾਂ ਤੁਹਾਨੂੰ ਚਾਹੀਦਾ ਹੈ ਕਾਫੀ ਪਾਊਡਰ। ਜੀ ਹਾਂ, ਇਹ ਪੰਜ ਚੀਜ਼ਾਂ ਤੁਹਾਨੂੰ ਚਾਹੀਦੀਆਂ। ਮੈਂ ਇੱਕ ਵਾਰ ਫਿਰ ਤੋਂ ਦੱਸ ਦਿੰਨੀ ਆ ਕਿ ਤੁਹਾਨੂੰ ਚਾਹੀਦਾ ਕੀ ਹੈ। ਤੁਹਾਨੂੰ ਚਾਹੀਦੀ ਹੈ ਚਾਹ ਪੱਤੀ, ਕਾਫੀ ਪਾਊਡਰ, ਹਰੀ ਮਹਿੰਦੀ ਜਿਹੜੀ ਹੱਥਾਂ ਵਾਲੀ ਮਹਿੰਦੀ ਹੁੰਦੀ ਹੈ, ਤੇ ਇਸ ਤੋਂ ਬਿਨਾਂ ਹਲਦੀ ਚਾਹੀਦੀ ਹੈ ਤੇ ਚਾਹੀਦਾ ਨਾਰੀਅਲ ਦਾ ਤੇਲ। ਹੁਣ ਇਸ ਚੀਜ਼ ਨੂੰ ਬਣਾਉਣ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਕਰਨਾ ਕੀ ਹੈ, ਇੱਕ ਚਮਚਾ ਕਾਫੀ ਪਾਊਡਰ ਦਾ ਲੈਣਾ ਤੇ ਇੱਕ ਚਮਚਾ ਤੁਸੀਂ ਲੈਣਾ ਚਾਹ ਪੱਤੀ ਦਾ। ਦੋਨਾਂ ਨੂੰ ਤੁਸੀਂ ਇੱਕ ਜਿਹੜਾ ਹੈਗਾ ਲੋਹੇ ਦੇ ਭਾਂਡੇ ਦੇ ਵਿੱਚ ਪਾ ਲੈਣਾ। ਕਿਸੇ ਇਸ ਤਰ੍ਹਾਂ ਦੇ ਭਾਂਡੇ ਦੇ ਵਿੱਚ ਪਾਇਓ ਜਿਹਦੇ ਵਿੱਚ ਤੁਸੀਂ ਇਹਨੂੰ ਰਝਾ ਸਕੋ, ਠੀਕ ਹੈ। ਇੱਕ ਚਮਚਾ ਚਾਹ ਪੱਤੀ ਦਾ ਤੇ ਇੱਕ ਚਮਚਾ ਕਾਫੀ ਪਾਊਡਰ ਕਿਸੇ ਲੋਹੇ ਦੇ ਭਾਂਡੇ ਦੇ ਵਿੱਚ ਪਾਉਣਾ ਤੇ ਉਹਦੇ ਵਿੱਚ ਤੁਸੀਂ ਅੱਧਾ ਚਮਚਾ ਪਾਉਣਾ ਹੈ ਹਲਦੀ ਦਾ। ਹੁਣ ਤੁਸੀਂ ਜਦੋਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਿਆ ਤਾਂ ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਪਾ ਦੇਣਾ ਥੋੜਾ ਜਿਹਾ ਗਰਮ ਪਾਣੀ। ਗਰਮ ਪਾਣੀ ਜਿਹੜਾ ਉਹ ਬਿਲਕੁਲ ਗਰਮ ਹੋਣਾ ਚਾਹੀਦਾ। ਕਿੰਨਾ ਗਰਮ, ਮਤਲਬ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਰਿੱਝਦਾ ਪਾਣੀ ਹੋਵੇ, ਓਨਾ ਗਰਮ ਪਾਣੀ ਤੁਸੀਂ ਕਾਫੀ ਪਾਊਡਰ, ਚਾਹ ਪੱਤੀ ਤੇ ਹਲਦੀ ਦਾ ਜਿਹੜਾ ਤੁਹਾਡਾ ਤੁਸੀਂ ਮਿਕਸਚਰ ਰੱਖਿਆ ਉਹਦੇ ਵਿੱਚ ਤੁਸੀਂ ਇਹ ਪਾਣੀ ਜਿਹੜਾ ਹੈਗਾ ਉਹ ਪਾ ਦੇਣਾ। ਤੇ ਇਸ ਪਾਣੀ ਨੂੰ ਫਿਰ ਤੁਸੀਂ ਦੋ ਤਿੰਨ ਮਿੰਟ ਜਿਹੜਾ ਹੈਗਾ ਲਗਾਤਾਰ ਚਮਚੇ ਨਾਲ ਤਿੰਨੋਂ ਚੀਜ਼ਾਂ ਇਹ ਮਿਕਸ ਕਰਨੀਆਂ ਤੇ ਫਿਰ ਤੁਸੀਂ ਇਹਦੇ ਵਿੱਚ ਇੱਕ ਚਮਚਾ ਪਾ ਦੇਣਾ ਨਾਰੀਅਲ ਦੇ ਤੇਲ ਦਾ। ਹੁਣ ਜਦੋਂ ਤੁਹਾਡੀਆਂ ਇਹ ਚਾਰੋਂ ਚੀਜ਼ਾਂ ਮਿਕਸ ਹੋ ਗਈਆਂ ਤਾਂ ਤੁਸੀਂ ਆਪਣੇ ਗੈਸ ਦੀ ਫਲੇਮ ਔਨ ਕਰ ਦੇਣੀ ਤੇ ਇਹਨੂੰ ਤੁਸੀਂ ਤਿੰਨ ਚਾਰ ਉਬਾਲੀਆਂ ਆਉਣ ਤੱਕ ਰਝਾਉਣਾ ਚੰਗੀ ਤਰ੍ਹਾਂ। ਮਤਲਬ ਤੁਹਾਡਾ ਇੱਕ ਚਮਚਾ ਚਾਹ ਪੱਤੀ ਦਾ, ਇੱਕ ਚਮਚਾ ਕਾਫੀ ਪਾਊਡਰ, ਅੱਧਾ ਚਮਚਾ ਹਲਦੀ ਤੇ ਇੱਕ ਚਮਚਾ ਨਾਰੀਅਲ ਦਾ ਤੇਲ। ਇਹਨੂੰ ਤਿੰਨ ਚਾਰ ਉਬਾਲੀਆਂ ਆਉਣ ਤੱਕ ਤੁਸੀਂ ਗੈਸ ਦੇ ਉੱਤੇ ਲੋਹੇ ਦੇ ਭਾਂਡੇ ਦੇ ਵਿੱਚ ਤੁਸੀਂ ਇਹਨੂੰ ਪਕਾਉਣਾ ਹੈ, ਰਝਾਉਣਾ ਹੈ। ਤੇ ਜਦੋਂ ਤਿੰਨ ਚਾਰ ਉਬਾਲੀਆਂ ਆ ਗਈਆਂ ਉਸ ਤੋਂ ਬਾਅਦ ਤੁਸੀਂ ਇਹਨੂੰ ਬੰਦ ਕਰ ਦੇਣਾ। ਪਾਣੀ ਦੀ ਕੁਆਂਟੀਟੀ ਤੁਸੀਂ ਉਨੀ ਕੁ ਹੀ ਰੱਖਿਓ ਜਿੰਨਾ ਕੁ ਮਤਲਬ ਇਹ ਚੀਜ਼ਾਂ ਉਹਦੇ 'ਚ ਚੰਗੀ ਤਰ੍ਹਾਂ ਘੁਲ ਜਾਣ, ਤਾਂ ਕਿ ਉਬਾਲੀ ਆਉਣ ਤੋਂ ਬਾਅਦ ਤੁਹਾਡੇ ਕੋਲ ਥੋੜਾ ਜਿਹਾ ਪਾਣੀ ਜਿਹੜਾ ਹੈਗਾ ਬਚ ਜਾਵੇ। ਮੰਨ ਲਓ ਤੁਸੀਂ ਅੱਧੇ ਗਲਾਸ ਤੋਂ ਥੋੜਾ ਜਿਹਾ ਘੱਟ ਪਾਣੀ ਇਹਨਾਂ ਦੇ ਵਿੱਚ ਪਾ ਕੇ ਇਹਨੂੰ ਰਝਾਇਓ। ਹੁਣ ਜਦੋਂ ਇਸ ਪਾਣੀ ਨੂੰ ਤਿੰਨ ਚਾਰ ਉਬਾਲੀਆਂ ਆ ਗਈਆਂ ਉਸ ਤੋਂ ਬਾਅਦ ਤੁਸੀਂ ਇਸ ਪਾਣੀ ਨੂੰ ਠੰਡਾ ਕਰ ਲੈਣਾ ਤੇ ਠੰਡਾ ਕਰਨ ਤੋਂ ਬਾਅਦ ਤੁਸੀਂ ਇਹਨੂੰ ਪੁਣ ਲੈਣਾ ਤੇ ਪੁਣ ਕੇ ਤੁਸੀਂ ਇਸ ਜਿਹੜਾ ਤੁਹਾਡਾ ਇਹ ਪਾਣੀ ਹੈ ਇਸ ਪਾਣੀ ਦੇ ਵਿੱਚ ਤੁਸੀਂ ਹਰੀ ਮਹਿੰਦੀ ਦਾ ਜਿਹੜਾ ਪਾਊਡਰ ਹੈ ਉਹਨੂੰ ਤੁਸੀਂ ਮਿਕਸ ਕਰ ਲੈਣਾ। ਮਿਕਸ ਉਹਨੂੰ ਕਿਸ ਤਰ੍ਹਾਂ ਕਰਨਾ? ਜਿਵੇਂ ਅਸੀਂ ਪੇਸਟ ਬਣਾਉਂਦੇ ਹੀ ਆ ਉਹਨੂੰ ਸਿਰ ਦੇ ਉੱਤੇ ਲਗਾਉਣ ਲਈ, ਤੁਸੀਂ ਉਸ ਤਰ੍ਹਾਂ ਇਹਨੂੰ ਮਿਕਸ ਕਰਨਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਤਿੰਨ ਚਾਰ ਘੰਟੇ ਉਸੇ ਲੋਹੇ ਦੇ ਭਾਂਡੇ ਦੇ ਵਿੱਚ ਇਹਨੂੰ ਪਿਆ ਰਹਿਣ ਦੇਣਾ, ਮਤਲਬ ਇਹਨੂੰ ਉਹਦੇ 'ਚ ਭਿਉਂ ਕੇ ਛੱਡ ਦੇਣਾ। ਤਿੰਨ ਚਾਰ ਘੰਟੇ ਮਿਨੀਮਮ ਛੱਡਿਓ, ਕਿਉਂਕਿ ਇਹਦੇ ਨਾਲ ਬਹੁਤ ਹੀ ਸੋਹਣਾ ਨੈਚੁਰਲ ਡਾਰਕ ਬਰਾਊਨ ਕਲਰ ਜਿਹੜਾ ਹੈ ਉਹ ਤੁਹਾਡੇ ਵਾਲਾਂ ਦਾ ਆਏਗਾ। ਬਿਲਕੁਲ ਕੈਮੀਕਲ ਫ੍ਰੀ ਹੈ ਇਹ, ਇਹਦਾ ਕੋਈ ਵੀ ਜਿਹੜਾ ਇਹਦੇ 'ਚ ਕੈਮੀਕਲ ਦੀ ਵਰਤੋਂ ਜਿਹੜੀ ਹੈ ਉਹ ਨਹੀਂ ਹੋਈ ਹੈਗੀ। ਇਹ ਬਿਲਕੁਲ ਤੁਸੀਂ ਘਰੇ ਤਿਆਰ ਕੀਤਾ, ਤੁਹਾਡੇ ਵਾਲ ਸ਼ਾਈਨੀ ਵੀ ਹੋਣਗੇ, ਨੈਚੁਰਲ ਬਰਾਊਨ ਜਾਂ ਬਰਗੰਡੀ ਜਿਹੜਾ ਤੁਹਾਡੇ ਵਾਲਾਂ ਦਾ ਕਲਰ ਹੈਗਾ ਉਹ ਵੀ ਖਿਲ ਕੇ ਆਊਗਾ। ਹੁਣ ਜੇਕਰ ਤੁਸੀਂ ਇਹਦੇ 'ਚ ਮਹਿੰਦੀ ਨਹੀਂ ਪਾਉਣੀ ਚਾਹੁੰਦੇ ਤਾਂ ਤੁਸੀਂ ਇਸ ਚੀਜ਼ ਨੂੰ ਕਿਸੇ ਦੂਜੀ ਤਰ੍ਹਾਂ ਵੀ ਵਰਤੋਂ ਕਰ ਸਕਦੇ ਹੋ, ਪਰ ਜਿਹੜੀ ਮੈਂ ਤੁਹਾਨੂੰ ਇਹ ਪਹਿਲੀ ਚੀਜ਼ ਦੱਸੀ ਹੈ ਕਿ ਮਹਿੰਦੀ ਵਿੱਚ ਪਾ ਕੇ ਤੁਸੀਂ ਇਹਨੂੰ ਪੰਜ ਛੇ ਘੰਟੇ ਛੱਡ ਦੇਣਾ ਇਸੇ ਤਰ੍ਹਾਂ, ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਆਪਣੇ ਵਾਲਾਂ ਦੇ ਉੱਤੇ ਜਦੋਂ ਲਗਾਉਣਾ ਪੰਜ ਛੇ ਘੰਟਿਆਂ ਦੇ ਬਾਅਦ ਜਾਂ ਤਿੰਨ ਚਾਰ ਘੰਟਿਆਂ ਦੇ ਬਾਅਦ ਜਦੋਂ ਤੁਸੀਂ ਇਹਨੂੰ ਆਪਣੇ ਵਾਲਾਂ ਦੇ ਉੱਤੇ ਲਗਾਉਣਾ ਤੇ ਫਿਰ ਵਾਲਾਂ ਦੇ ਉੱਤੇ ਤੁਸੀਂ ਇਹਨੂੰ ਡੇਢ ਦੋ ਘੰਟਾ ਲਗਾ ਕੇ ਰੱਖਣਾ ਤੇ ਉਸ ਤੋਂ ਬਾਅਦ ਇਹਨੂੰ ਧੋ ਦੇਣਾ। ਤੁਹਾਡੇ ਵਾਲਾਂ ਦਾ ਬਹੁਤ ਸੋਹਣਾ ਨੈਚੁਰਲ ਬਰਾਊਨ ਬਰਗੰਡੀ ਕਲਰ ਜਿਹੜਾ ਹੈਗਾ ਉਹ ਆਏਗਾ ਖਿਲ ਕੇ। ਦੂਜਾ ਢੰਗ, ਹੁਣ ਜੇ ਤੁਸੀਂ ਇਹ 'ਚ ਹਰੀ ਮਹਿੰਦੀ ਨਹੀਂ ਪਾਉਣੀ ਚਾਹੁੰਦੇ ਤਾਂ ਤੁਸੀਂ ਕੀ ਕਰਨਾ, ਸੇਮ ਇਹੀ ਸਾਰੀਆਂ ਚੀਜ਼ਾਂ ਲੈਣੀਆਂ। ਤੁਸੀਂ ਕੌਫੀ ਪਾਊਡਰ ਲੈਣਾ, ਉਹਦੇ 'ਚ ਤੁਸੀਂ ਨਾਰੀਅਲ ਦਾ ਤੇਲ ਲੈਣਾ ਤੇ ਅੱਧਾ ਚਮਚਾ ਤੁਸੀਂ ਹਲਦੀ ਲੈਣੀ ਹੈ। ਤਿੰਨੋਂ ਚੀਜ਼ਾਂ ਲੈਣੀਆਂ, ਕੌਫੀ ਪਾਊਡਰ ਲੈਣਾ, ਨਾਰੀਅਲ ਦਾ ਤੇਲ ਲੈਣਾ ਤੇ ਅੱਧਾ ਚਮਚ ਹਲਦੀ, ਮਤਲਬ ਇੱਕ ਚਮਚਾ ਕੌਫੀ ਪਾਊਡਰ, ਇੱਕ ਚਮਚਾ ਨਾਰੀਅਲ ਦਾ ਤੇਲ, ਅੱਧਾ ਚਮਚਾ ਹਲਦੀ ਲੈਣੀ ਆ। ਇਹਨੂੰ ਤੁਸੀਂ ਗਰਮ ਕਰ ਲੈਣਾ, ਗਰਮ ਕਰਕੇ ਇਹਨੂੰ ਥੋੜਾ ਜਿਹਾ ਪਕਾ ਲੈਣਾ। ਜਦੋਂ ਪੱਕ ਗਿਆ ਉਸ ਤੋਂ ਬਾਅਦ ਇਹਨੂੰ ਠੰਡਾ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਕੋਈ ਵੀ ਤੇਲ ਆਪਣੇ ਸਿਰ ਦੇ ਵਿੱਚ ਲਾਉਂਦੇ ਆ, ਉਸੇ ਤਰ੍ਹਾਂ ਤੁਸੀਂ ਇਹਦੀ ਆਪਣੇ ਸਿਰ ਦੇ ਵਿੱਚ ਮਸਾਜ ਕਰਨੀ ਹੈ। ਮਤਲਬ ਜਿਵੇਂ ਅਸੀਂ ਕੋਈ ਵੀ ਤੇਲ ਲਾ ਕੇ ਵਾਲਾਂ ਦੇ ਵਿੱਚ ਝੱਸਦੇ ਆ ਨਾ, ਉਸੇ ਤਰ੍ਹਾਂ ਤੁਸੀਂ ਇਹਨੂੰ ਆਪਣੇ ਵਾਲਾਂ ਦੇ ਵਿੱਚ ਲਗਾਉਣਾ ਤੇ ਉਹਦੀ ਮਸਾਜ ਕਰਨੀ ਹੈ। ਤਾਂ ਇਹ ਵੀ ਜਿਹੜਾ ਹੈਗਾ ਇਹ ਤੁਹਾਡੇ ਵਾਲਾਂ ਨੂੰ ਨੈਚੁਰਲ ਬਰਾਊਨ ਬਰਗੰਡੀ ਇਹਨੇ ਵੀ ਧੋਣ ਤੋਂ ਬਾਅਦ ਕਰ ਦੇਣਾ। ਪਰ ਹਾਂ, ਇਸ ਚੀਜ਼ ਦਾ ਹੈ ਕਿ ਇਹਨੂੰ ਫਿਰ ਤੁਹਾਨੂੰ ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਅਪਲਾਈ ਕਰਨਾ ਪਏਗਾ ਜੇਕਰ ਤੁਸੀਂ ਇਹਨੂੰ ਬਿਨਾਂ ਮਹਿੰਦੀ ਤੋਂ ਯੂਜ਼ ਕਰਦੇ ਹੋ। ਪਰ ਜਿਹੜੀ ਤੁਹਾਡੀ ਮਹਿੰਦੀ ਵਾਲਾ ਢੰਗ ਹੈਗਾ ਉਹ ਜੇ ਤੁਸੀਂ ਇੱਕ ਵਾਰ ਅਪਲਾਈ ਕਰ ਲਿਆ ਤਾਂ ਤੁਹਾਡੇ ਪੰਦਰਾਂ ਦਿਨ ਜਿਹੜਾ ਹੈਗਾ ਉਹ ਕਲਰ ਨੈਚੁਰਲੀ ਰਹੇਗਾ ਤੇ ਉਹਨੇ ਬਹੁਤ ਵਧੀਆ ਜਿਹੜੇ ਤੁਹਾਨੂੰ ਰਿਜ਼ਲਟ ਦੇਣੇ ਆ, ਪੰਦਰਾਂ ਦਿਨ ਤੁਹਾਡੇ ਉਹਦੇ ਨਾਲ ਬਹੁਤ ਸੋਹਣੇ ਨਿਕਲਣਗੇ। ਸੋ ਇੱਕ ਵਾਰ ਅਪਲਾਈ ਕਰਕੇ ਜ਼ਰੂਰ ਦੇਖਿਓ, ਕਿਸ ਤਰ੍ਹਾਂ ਦੇ ਰਹੇ ਰਿਜ਼ਲਟ ਮੈਨੂੰ ਇਹ ਵੀ ਜ਼ਰੂਰ ਦੱਸਿਓ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।